ਦੇਖੋ ਜੀ, ਪਿਛਲੇ ਦਿਨੀਂ ਸਾਡੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਜਿਹੜਾ ਵਾ ਹਲਕਾ ਇੰਚਾਰਜ ਘੋਸ਼ਿਤ ਕੀਤਾ ਵਾ ਔਰ ਉਹ ਸਾਡੀ ਪਾਰਟੀ 'ਚ ਸ਼ਾਮਲ ਹੋ ਗਏ ਸੀ ਤੇ ਅੱਜ ਅਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਪਾਰਟੀ 'ਚ welcome ਕਰਦੇ ਹਾਂ। ਆਮ ਆਦਮੀ ਪਾਰਟੀ ਜਿਹੜੀ ਉਹ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਕੋਲ ਵੋਟ ਮੰਗੇਗੀ ਤੇ ਜੋ ਅੱਜ ਤੱਕ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਉਹਦੀ ਕੋਈ ਮਿਸਾਲ ਨਹੀਂ। ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਕਿ ਉਹ ਅਕਾਲੀ ਦਲ ਨੂੰ ਅੱਜ ਤੋਂ ਸਾਲ ਪਹਿਲਾਂ ਛੱਡ ਚੁੱਕੇ ਆ। ਸੋ ਪਾਰਟੀ ਨੇ ਜੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਤਰਨਤਾਰਨ ਹਲਕੇ ਦੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਦੇ ਨਾਲ ਔਰ ਦਿਲ ਜਾਨ ਨਾਲ ਕੰਮ ਕਰਨਗੇ। ਸਰ, ਇਹ ਤੁਹਾਡਾ ਭੁਲੇਖਾ ਵਾ, ਕੋਈ ਵੀ ਬਾਗੀ ਨਹੀਂ ਹੋਇਆ। ਦੇਖੋ, ਕਈ ਵਾਰੀ ਇਹ ਹੁੰਦਾ ਵਾ ਕਿ ਕਈ ਚਲੋ ਗਲਤਫਹਿਮੀਆਂ ਹੁੰਦੀਆਂ ਜਾਂ ਕਿਸੇ ਤਰ੍ਹਾਂ ਦਾ ਰੋਸ ਵੀ, ਵੇਖੋ, ਅਸੀਂ ਪਾਰਟੀ ਸਾਡੀ ਮਾਂ ਆ, ਜੇ ਅਸੀਂ ਉਹਦੇ ਨਾਲ ਰੋਸ ਵੀ ਕੀਤਾ ਵਾ ਤੇ ਉਹ ਕੋਈ ਬਾਗੀ ਹੋਣਾ ਨਹੀਂ ਕਿਹਾ ਜਾ ਸਕਦਾ।
ਹਾਂਜੀ ਮੈਡਮ, ਅੱਜ ਤੁਸੀਂ ਹਰਮੀਤ ਸਿੰਘ ਸੰਧੂ ਜੀ ਦੇ ਗ੍ਰਹਿ ਨਿਵਾਸ ਵਿਖੇ ਆਏ ਜੀ, ਕਿਸ ਕਾਰਨ ਤੇ ਕੀ ਪਰਪਸ ਹੈ?
ਦੇਖੋ ਜੀ, ਪਿਛਲੇ ਦਿਨੀਂ ਸਾਡੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਜਿਹੜਾ ਵਾ ਹਲਕਾ ਇੰਚਾਰਜ ਘੋਸ਼ਿਤ ਕੀਤਾ ਵਾ ਔਰ ਉਹ ਸਾਡੀ ਪਾਰਟੀ 'ਚ ਸ਼ਾਮਲ ਹੋ ਗਏ ਸੀ ਤੇ ਅੱਜ ਅਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਪਾਰਟੀ 'ਚ welcome ਕਰਨਾ ਹੈ।
ਜੀ, ਤੇ ਇਸ ਵਕਤ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਪਾਰਟੀਆਂ ਹੋਰ ਵੀ ਨੇ ਮੈਦਾਨ ਦੇ ਵਿੱਚ ਨੇ, ਤੇ ਆਮ ਆਦਮੀ ਪਾਰਟੀ ਮੁੜ ਤੋਂ ਜਿੱਤ ਪ੍ਰਾਪਤ ਕਰ ਸਕਦੀ ਹੈ?
ਬਿਲਕੁਲ ਕਰੇਗੀ ਜੀ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਉਹ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਕੋਲ ਵੋਟ ਮੰਗੇਗੀ ਤੇ ਜੋ ਅੱਜ ਤੱਕ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਉਹਦੀ ਕੋਈ ਮਿਸਾਲ ਨਹੀਂ ਹੈ।
ਤੇ ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਬੀਜੇਪੀ ਆ ਜਾਂ ਕਾਂਗਰਸ ਪਾਰਟੀ ਆ ਤੇ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਵੀ ਆ, ਉਹਨਾਂ ਦੇ ਵੀ ਕੈਂਡੀਡੇਟ ਆ ਜਿੱਥੇ ਖੜੇ ਨੇ, ਉਹਨਾਂ ਦਾ ਵੀ ਜ਼ੋਰ ਪੂਰਾ ਲੱਗੇਗਾ, ਤੇ ਕੀ ਲੱਗਦਾ ਨਹੀਂ ਕਿ ਇਹ ਵੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ, ਕੋਈ ਵੋਟ ਦਾ ਫਰਕ ਪਏਗਾ?
ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਕਿ ਉਹ ਅਕਾਲੀ ਦਲ ਨੂੰ ਅੱਜ ਤੋਂ ਸਾਲ ਪਹਿਲਾਂ ਛੱਡ ਚੁੱਕੇ ਆ। ਸੋ ਪਾਰਟੀ ਨੇ ਜੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਤਰਨਤਾਰਨ ਹਲਕੇ ਦੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਦੇ ਨਾਲ ਔਰ ਦਿਲ ਜਾਨ ਨਾਲ ਕੰਮ ਕਰਨਗੇ।
ਤੇ ਜਿਹੜੇ ਆਪਣੇ ਹੋਰ ਜਿਹੜੇ ਆਗੂ ਸੀ ਆਮ ਆਦਮੀ ਪਾਰਟੀ ਦੇ, ਉਹ ਬਾਗੀ ਹੋ ਚੁੱਕੇ, ਉਹਨਾਂ ਬਾਰੇ ਕੀ ਕਹਿਣਾ?
ਸਰ, ਇਹ ਤੁਹਾਡਾ ਭੁਲੇਖਾ ਵਾ, ਕੋਈ ਵੀ ਬਾਗੀ ਨਹੀਂ ਹੋਇਆ। ਦੇਖੋ, ਕਈ ਵਾਰੀ ਇਹ ਹੁੰਦਾ ਵਾ ਕਿ ਕਈ ਚਲੋ ਗਲਤਫਹਿਮੀਆਂ ਹੁੰਦੀਆਂ ਜਾਂ ਕਿਸੇ ਤਰ੍ਹਾਂ ਦਾ ਰੋਸ ਵੀ, ਵੇਖੋ, ਅਸੀਂ ਪਾਰਟੀ ਸਾਡੀ ਮਾਂ ਆ, ਜੇ ਅਸੀਂ ਉਹਦੇ ਨਾਲ ਰੋਸ ਵੀ ਕੀਤਾ ਵਾ ਤੇ ਉਹ ਕੋਈ ਬਾਗੀ ਹੋਣਾ ਨਹੀਂ ਕਿਹਾ ਜਾ ਸਕਦਾ। ਸੋ ਸਾਡੇ ਪਾਰਟੀ ਦੇ ਸਾਰੇ ਹੀ ਵਰਕਰ ਇੱਕ ਹਨ ਤੇ ਤੁਸੀਂ ਥੋੜੇ ਦਿਨਾਂ 'ਚ ਵੇਖੋਗੇ ਸਾਰੇ ਹੀ ਦਿਲ ਜਾਨ ਨਾਲ ਕੰਮ ਕਰਨਗੇ।